ਮੈਂ ਆਇਆ ਤਾਂ ਵੇਖਿਆ ਮੈਂ ਰੋਡ ਤੇ ਸ਼ਾਇਦ ਐਕਸੀਡੈਂਟ ਵਗੈਰਾ ਹੋਇਆ ਕੁਛ। ਤੋਂ ਜਦੋਂ ਬਈ ਇੱਥੇ ਆ ਕੇ ਦੇਖਿਆ, ਮੁੰਡਾ ਇੱਥੇ ਆਪਣੇ ਹੋਟਲ 'ਤੇ ਕੰਮ ਕਰਦਾ ਸੀਗਾ, ਉਹਦੀ ਲੱਤ ਦੋ ਜਗ੍ਹਾ ਤੋੜ ਕੇ ਮੁੰਡੇ ਸੀਗੇ, ਮੈਨੂੰ ਨਾਮ ਨਹੀਂ ਪਤਾ।
ਮੇਰੇ ਹੁੰਦਾ ਬੰਦਾ ਜ਼ਖਮੀ ਸੀ, ਉਹਨੇ ਕਿਹਾ ਵੀ ਪੰਜ ਛੇ ਬੰਦੇ ਆਏ ਨੇ, ਮੈਨੂੰ ਅੰਦਰੋਂ ਘੀਸ ਕੇ ਖੜਿਆ। ਡਰਾੜ ਉਹਨਾਂ ਕੋਲ ਤਿੰਨ ਤਿੰਨ ਫੁੱਟ ਦੀ ਡਰਾੜ ਸੀ। ਉਹਨੇ ਮੇਰੇ ਮੋਢੇ ਮੇਰਾ ਵੱਢਿਆ ਵਾ, ਫਿਰ ਮੇਰੇ ਲੱਤਾਂ 'ਤੇ ਮਾਰਿਆ ਵਾ।
ਭਾਈ ਗੱਲਬਾਤ ਕੋਈ ਨਹੀਂ ਹੋਈ। ਮੈਂ ਤਾਂ ਬਈ ਇੱਥੋਂ ਰੋਡ ਤੇ ਸੈਰ ਕਰਨ ਡਿਆ ਸੀਗਾ, ਮੈਂ ਆਇਆ ਤਾਂ ਵੇਖਿਆ ਮੈਂ ਰੋਡ ਤੇ ਸ਼ਾਇਦ ਐਕਸੀਡੈਂਟ ਵਗੈਰਾ ਹੋਇਆ ਕੁਛ। ਤੋਂ ਜਦੋਂ ਬਈ ਇੱਥੇ ਆ ਕੇ ਦੇਖਿਆ, ਮੁੰਡਾ ਇੱਥੇ ਆਪਣੇ ਹੋਟਲ 'ਤੇ ਕੰਮ ਕਰਦਾ ਸੀਗਾ, ਉਹਦੀ ਲੱਤ ਦੋ ਜਗ੍ਹਾ ਤੋੜ ਕੇ ਮੁੰਡੇ ਸੀਗੇ, ਮੈਨੂੰ ਨਾਮ ਨਹੀਂ ਪਤਾ। ਇਹਨਾਂ ਪਹਿਲਾਂ ਇਹਨਾਂ ਸ਼ਾਹੀ ਤੜਕਾ ਹੋਟਲ ਰੈਂਟ ਤੇ ਲਿਆ ਹੋਇਆ, ਇਕੱਠਿਆਂ ਲਿਆ ਹੋਇਆ ਸੀ। ਸ਼ਾਇਦ ਇਹਨਾਂ ਪਹਿਲਾਂ ਹੀ ਲਾਗ ਠਾਟ ਚੱਲਦੀ ਪਈ। ਦੋ ਚਾਰ ਹੀ ਪਹਿਲਾਂ ਵੀ ਉਹ ਬੰਦੇ ਆਏ ਸਾਡੇ ਹੁੰਦੇ, ਆਪਾਂ ਭਜਾਏ ਭਾਈ ਨੇ। ਹੁਣ ਉਸ ਤੋਂ ਬਾਅਦ ਇਹਨਾਂ ਦੀ ਕੀ ਗੱਲਬਾਤ ਚੱਲਣ ਦੀ, ਮੈਂ ਮਹੀਨੇ ਕੁ ਹੋ ਗਏ ਮੈਂ ਹੋਟਲ ਤੇ ਨਹੀਂ, ਉਹਦੇ ਛੋਟੇ ਬ੍ਰਦਰ ਨੇ ਜ਼ਿੰਮੇਵਾਰੀ ਲਈ ਹੋਈ ਸੀਗੀ ਤੇ ਮੈਂ ਮਹੀਨੇ ਕੁ ਤੋਂ ਹੋਟਲ ਤੇ ਨਹੀਂ ਆ ਰਿਹਾ।
ਭਾਜੀ, ਮੁੰਡੇ ਦਾ ਕੀ ਨਾਮ ਆ ਜਿਹਦੇ ਸੱਟਾਂ ਲੱਗੀ?
ਇਹਦਾ ਨਾਮ ਵਿਵੇਕ ਆ, ਹਿਮਾਚਲ ਹਿਮਾਚਲ ਦਾ ਬੇਟੇ।
ਕਿੱਥੋਂ ਦਾ?
ਤੇ ਕਿੰਨੇ ਕ ਬੰਦੇ ਜਿਨ੍ਹਾਂ ਨੇ ਲਾਈਆਂ ਸੱਟਾਂ?
ਮੈਨੂੰ ਭਾਈ ਰੋਡ ਤੇ ਜੋ ਸੁਣਿਆ, ਮੈਂ ਇੱਥੇ ਗਲੀ ਦੇ ਵਿੱਚ ਚੱਕਰ ਲਾ ਰਿਹਾ ਸੀਗੇ, ਮੈਨੂੰ ਜੋ ਰੋਡ ਤੇ ਸੁਣਿਆ ਕਿਤੇ ਪੰਜ ਛੇ ਜਣੇ ਸੀਗੇ, ਦੋ ਤਿੰਨ ਐਕਟਿਵਾ ਸੀਗੇ।
ਹਾਂ, ਤੇ ਅੰਦਰੋਂ ਲਿਆਏ ਖਿੱਚ ਕੇ?
ਇਹ ਮੈਨੂੰ ਨਹੀਂ ਭਾਈ ਪਤਾ, ਇਹ ਹੁਣ ਉਹੀ ਜਾਣਦਾ ਕਿ ਮੈਂ ਮੌਕੇ ਤੇ ਹੈ ਨਹੀਂ ਸੀ ਭਾਈ ਇੱਥੇ।
ਹਥਿਆਰ ਵਗੈਰਾ ਵੀ ਗਈ ਉਹਨਾਂ ਕੋਲ?
ਨਹੀਂ ਸੋਚਿਆ ਕਿ ਦਾਤਾਂ ਨੇ ਲੱਤ ਦੋ ਤਿੰਨ ਜਗ੍ਹਾ ਤੋੜੀ ਹੈ।
ਕੋਈ ਸੀਸੀਟੀਵੀ ਵਗੈਰਾ ਲੱਗਾ ਤੁਹਾਡੇ ਇੱਥੇ ਹੋਟਲ ਜਾਂ ਬਾਹਰ?
ਸ਼ੀਸ਼ੇ ਦੇ ਭਾਈ ਜਿਹੜੀ ਹੈਗੀ ਅੰਦਰ ਪਾਰਕਿੰਗ ਪਾਰਕਿੰਗ ਦੀ ਹੈ, ਜੇ ਕੋਈ ਅੰਦਰ ਗੱਲ ਹੋਈ ਉਹ ਤੇ ਆ ਜਾਏਗੀ, ਜੇ ਕੋਈ ਬਾਹਰ ਹੋਈ ਫਿਰ ਭਾਈ ਉਹ ਨਹੀਂ ਆ ਸਕਦੀ।
ਤੁਹਾਨੂੰ ਕੀ ਪਤਾ ਲੱਗਾ ਜੀ?
ਮੈਂ ਭਾਈ ਰੋਡ ਤੇ ਇੱਥੇ ਮੁੰਡਾ ਮੁਲਾਜ਼ਮ ਉਹਨਾਂ ਸੈਰ ਕਰਨ ਡਿਆ ਗਲੀ ਦੇ ਘੁੰਮ ਕੇ ਅਗਲੀ ਗਲੀ ਆਉਂਦੇ ਅਸੀਂ ਇੱਥੇ ਮੋੜ ਤੇ, ਮੈਂ ਕਿਹਾ ਰਸ਼ ਬੜਾ ਲੱਗਾ ਹੋਇਆ ਹੈ। ਤੇ ਜਦੋਂ ਆ ਕੇ ਦੇਖਿਆ ਤੇ ਮੈਂ ਵੇਖੀ ਕੋਈ ਬੰਦਾ ਆਪਣਾ ਨਹੀਂ, ਉਹ ਵੇਖਿਆ ਤਾਂ ਅੱਗੇ ਹੀ ਲੰਮੇ ਪਿਆ ਹੋਇਆ।
ਤੇ ਪੁਲਿਸ ਪ੍ਰਸ਼ਾਸਨ ਨੂੰ ਇਹਦੇ ਬਾਰੇ ਸੂਚਿਤ ਕੀਤਾ?
ਉਹਦੇ ਬਾਅਦ ਇੱਕ ਸੌ ਅੱਠ ਤੇ ਫੋਨ ਕੀਤਾ ਹੈ, ਉੱਥੇ ਕੰਟਰੋਲ ਰੂਮ ਤੇ ਸ਼ਾਇਦ ਫੋਨ ਕੀਤਾ ਨੇ।
ਆ ਗਏ ਮੁਲਾਜ਼ਮ?
ਮੁਲਾਜ਼ਮ ਦੋ ਆਏ ਨੇ, ਉਹਨਾਂ ਨੇ ਨੋਟ ਕਰ ਲਏ ਜੋ ਉਹਦੀ ਵਾਈਫ ਦੇ ਬਿਆਨਾਂ ਤੇ ਹੋਏ। ਉਹਦੇ ਘਰ ਵੀ ਦੋ ਚਾਰ ਵਾਰੀ ਜਾ ਕੇ ਪਏ ਨੇ। ਉਹ ਵਾਈਫ ਨੂੰ ਮਹੱਲੇ ਵਾਲਿਆਂ ਨੂੰ ਪਤਾ ਕਿਹੜੇ ਬੰਦੇ ਨੇ, ਸਾਰਾ ਪਤਾ ਹੈ।
ਅੱਛਾ,
ਕੋਈ ਉੱਚ ਅਧਿਕਾਰੀ ਵੀ ਆਇਆ ਜਾਂ ਇਕੱਲੇ ਪੀਸੀਆਰ ਵਾਲੇ?
ਨਹੀਂ, ਇਕੱਲੇ ਜੇ ਭਾਈ ਪੀਸੀਆਰ ਵਾਲੇ ਆਏ ਨੇ।
ਹੁਣ ਇਸ ਸਮੇਂ ਕਿੱਥੇ ਹਸਪੀਟਲ ਦਾ?
ਇਸ ਟਾਈਮ ਸਰਕਾਰੀ ਹਸਪਤਾਲ ਭਾਈ ਭੇਜਿਆ ਕਿ ਉਹ ਮਤਲਬ ਪਰਚੇ ਦਾ ਕੰਮ ਹੈ।
ਬਿਲਕੁਲ ਬਿਲਕੁਲ।
ਜੀ ਜੀ ਤੇ ਉਹ ਬੰਦੇ ਅੱਗੇ ਵੀ ਡਿਫਾਲਟਰ, ਅੱਗੇ ਵੀ ਜੇਲ੍ਹਾਂ ਕੱਟ ਕੇ ਆਏ ਨੇ, ਜਿਹੜੇ ਮੈਨੂੰ ਸੋਚਿਆ ਆਇਆ ਕਿਸੇ ਕੋ।
ਤੁਹਾਨੂੰ ਹੂੰ ਕਿਤੇ ਨਾ ਕਿਤੇ ਕੰਮ ਤੇ ਮਾੜਾ ਨਾ ਭਾਜੀ।
ਨਹੀਂ ਭਾਜੀ, ਮਤਲਬ ਸ਼ਹਿਰ ਦੇ ਭਾਈ ਹੈ ਹੀ ਨਹੀਂ ਤੁਹਾਡੇ ਗੁੰਡਾਗਰਦੀ ਇੰਨੀ ਕੁ ਵਧੀ ਸ਼ਹਿਰ ਵਿੱਚ, ਜਿਹੜਾ ਕੋਈ ਇੱਕ ਦੂਜੇ ਨੂੰ ਮਰਜ਼ੀ ਆ ਕੇ ਵੱਢੀ ਜਾ ਰਿਹਾ ਭਾਈ ਨੇ।
ਬਿਲਕੁਲ ਬਿਲਕੁਲ।
ਕੋਈ ਜੇ ਕੋਈ ਗੱਲ ਕਰਨੀ ਤੇਰੀ ਕੋਈ ਗੱਲ ਪਈ ਉਹਦੇ ਖਿਲਾਫ ਦਰਖਾਸਤ ਦੇ ਥਾਣੇ ਜਾਂ ਉਹਦੇ ਦੋ ਚਪੇੜਾਂ ਮਾਰ ਲਓ, ਕੋਈ ਲੱਤ ਬਾਂਹ ਤੋੜ ਕੇ ਅਪਾਹਿਜ ਕਰਦਾ, ਉਹ- ਉਹਦਾ ਟੱਬਰ ਤੇ ਭਾਈ ਗਿਆ ਨਾ, ਉਹਦੇ ਉਹਨੇ ਜੋ ਕਮਾਉਣਾ ਉਹੀ ਖਾਣਾ ਭਾਜੀ।
ਆਹ ਦਿਨਾਂ ਦੇ ਕੰਮ। ਬਿਲਕੁਲ ਬਿਲਕੁਲ।
ਮੈਂ ਗੁਰਦਾਸਪੁਰੋਂ ਇੱਧਰੋਂ ਆਉਂਦਾ ਸੀ, ਮੇਰੇ ਹੁੰਦਾ ਬੰਦਾ ਜ਼ਖਮੀ ਸੀ, ਉਹਨੇ ਕਿਹਾ ਵੀ ਪੰਜ ਛੇ ਬੰਦੇ ਆਏ ਨੇ, ਮੈਨੂੰ ਅੰਦਰੋਂ ਘੀਸ ਕੇ ਖੜਿਆ। ਡਰਾੜ ਉਹਨਾਂ ਕੋਲ ਤਿੰਨ ਤਿੰਨ ਫੁੱਟ ਦੀ ਡਰਾੜ ਸੀ। ਉਹਨੇ ਮੇਰੇ ਮੋਢੇ ਮੇਰਾ ਵੱਢਿਆ ਵਾ, ਫਿਰ ਮੇਰੇ ਲੱਤਾਂ 'ਤੇ ਮਾਰਿਆ ਵਾ ਤੇ ਮਾਰ ਕੇ ਐਕਟਿਵਾ ਤੇ ਆਏ ਦੋ ਤਿੰਨ ਬੰਦੇ ਤੇ ਛੇ ਬੰਦੇ ਗਿਣਤੀ ਦੱਸਦੇ ਆ ਜੋ ਮੈਨੂੰ ਪਤਾ ਲੱਗਾ ਵਾ। ਤੇ ਉਹਦੇ ਘਰ ਦੇ ਨੂੰ ਸਾਰਾ ਪਤਾ, ਡਰਾੜ ਮਾਰ ਕੇ ਉਹ ਅੰਨੇ ਵਾਰ ਡਰਾੜ ਮਾਰੇ ਦੇ ਜਾਂ ਮਾਰੀ ਜਾਣਾ ਹੁੰਦਾ, ਅੰਦਰੋਂ ਘੀਸ ਕੇ ਲੈਂਦਾ ਤੇ ਉਹ ਲੈਣ ਦਿੰਦਾ ਕਿ ਇਹਨੇ ਕੋਈ ਕ- ਝਗੜਾ ਸੀ ਇਹਨਾਂ ਦਾ। ਪਿੱਛੇ ਵੀ ਆਏ ਸੀ ਤੇ ਉਦੋਂ ਬਚ ਗਏ ਸੀ। ਜੇ ਉਹਦੀ ਘਰ ਨੂੰ ਸਾਰਾ ਪਤਾ ਵੀ ਜਿਹੜੇ ਬੰਦੇ ਆਏ ਨੇ।
ਪਰ ਸ਼ਰੇਆਮ ਗੁੰਡਾਗਰਦੀ ਹੋਈ।
ਸ਼ਰੇਆਮ ਗੁੰਡਾਗਰਦੀ ਹੋਈ ਆ। ਹਾਂ, ਇਹ ਜੀ ਮੈਂ ਤੇ ਘੜੀ- ਅੱਧਾ ਘੰਟਾ ਹੋਇਆ, ਮੈਂ ਇੱਧਰੋਂ ਆ ਰਿਹਾ ਸੀ, ਮੈਂ ਆਣ ਕੇ ਵੇਖਿਆ, ਉਹ ਕਹਿੰਦੇ ਮੈਨੂੰ ਮਾਰ ਕੇ ਡਰਾਟ ਉਹਨਾਂ ਅੰਨੇ ਵਾ ਮਾਰੇ ਨੇ ਡਰਾਟ,
ਪਾਪਾ ਜੀ, ਕਿਦੋਂ ਦੀ ਘਟਨਾ ਸਾਰੀ?
ਲਹੂ ਲੁਹਾਨ ਹੋਇਆ ਫਿਰ?
ਲਹੂ ਲਹਾਨ ਹੋਇਆ, ਲੱਤ ਦੀ ਕੰਮ ਨੇ ਮੋਢਾ ਹੀ ਵੱਢਿਆ ਉਹਨਾਂ ਦਾ।
ਅੱਛਾ।
ਹਾਂ, ਮੋਢੇ ਲੱਤਾਂ ਦੇ ਕੰਮ ਹੀ ਨਹੀਂ ਕਰਦੀ।
ਲੱਤਾਂ ਤੇ ਤੇ ਮੋਢੇ ਤੇ ਵੀ।
ਉਹ ਕਹਿੰਦਾ ਵੀ ਲੱਤ ਮੇਰੀ ਵਾਢੀ ਦਿੱਤੀ ਆ, ਮੇਰੀ ਜਾਨ ਨਿਕਲਦੀ ਆ, ਲਹੂ ਵਗਣੋਂ ਹਟਣ ਨਹੀਂ ਦਿਆ। ਮੋਢੇ ਇੱਥੋਂ ਵੱਢਿਆ ਤੇ ਉਹਨਾਂ ਇੱਥੋਂ ਡਰਾਟ ਸਿੱਧਾ ਮਾਰਿਆ, ਜਿਹਦਾ ਜਿਹਦਾ ਮਾਰੀ ਜਾਂਦਾ ਛੜਿਆ ਉਹਨੇ ਡਰਾਟ ਮਾਰੇ ਨੇ।
ਅੱਛਾ, ਮਤਲਬ ਵੀ ਇਹਨਾਂ ਨੂੰ ਡਰ ਹੀ ਕੋਈ ਨਹੀਂ ਗੁੰਡਿਆਂ ਨੂੰ?
ਗੁੰਡਿਆਂ ਨੂੰ ਕੋਈ ਡਰ ਨਹੀਂ, ਨੇਰ ਕਰਦੀ ਪਈ ਆ, ਦਿਨੇ ਤੇ ਪਹਿਲੇ ਇਹ ਕੰਮ ਹੋਇਆ ਵਾ।
ਮੌਕੇ ਤੇ ਅਸੀਂ ਆਏ ਆ ਤੇ ਇੱਥੇ ਲੱਗਾ ਸੀ ਝਗੜਾ ਹੋਇਆ ਤੇ ਮੁੰਡੇ ਨੂੰ ਅੰਦਰੋਂ ਲੈ ਕੇ ਮਾਰਿਆ ਕੁੱਟਿਆ ਉਹਨਾਂ ਨੇ ਤੇ ਡਰਾਟ ਮਾਰੇ
ਡਰਾਟ ਮਾਰੇ,
ਹਾਂਜੀ।
ਤੇ ਉਹਨੂੰ ਹਸਪਤਾਲ ਪਹੁੰਚਾ ਦਿੱਤਾ ਵਾ। ਜੋ ਵੀ ਅਗਲੇ ਆਈ ਉਹਨੂੰ ਬੁਲਾਉਣਗੇ, ਜੋ ਵੀ ਕਾਰਵਾਈ ਹੋਏਗੀ।
ਕਿਹੜੀ ਜਗ੍ਹਾ ਕਿਹੜੀ ਭਾਜੀ ਇਹ?
ਇਹ ਆਪਣੇ ਸੰਗਲਪੁਰ ਰੋਡ ਵੱਜਦਾ ਜੀ, ਇਹ।
ਇਹ ਚੰਦ ਇਹ ਚੰਦ ਰੋਡ। ਬੰਦੇ ਦਾ ਬਚਾ ਹੀ ਹੈ ਜੀ।
ਨਹੀਂ ਚਲੋ।
ਮਿਹਰ ਚੰਦ ਰੋਡ ਜਾਂ ਅੰਬੀ ਬੰਦੇ ਦਾ ਬਚਾ ਜੀ ਇਹ।
ਤੁਹਾਨੂੰ ਭਾਈ ਕਿਵੇਂ ਪਤਾ ਲੱਗਾ ਜੀ?
ਸਾਨੂੰ ਆ ਫੋਨ ਕੰਟਰੋਲ ਰੂਮ ਤੋਂ ਫੋਨ ਆਇਆ ਹੈਗਾ ਉਹ ਸਾਹਿਬ।
ਤੇ ਕਿੰਨੇ ਇੱਕ ਕਿੰਨੇ ਜ਼ਖਮੀ ਹੋਏ ਮੁੰਡੇ? ਇੱਕ ਜਾਂ ਤੇ ਦੂਜੇ ਪਤਾ ਹੀ ਕੌਣ ਹੀ ਮੁੰਡੇ ਆ, ਕਿੰਨੇ ਮੁੰਡੇ?
ਇੱਕੋ ਇੱਕੋ ਹੀ ਹੋਇਆ ਜੀ। ਨਹੀਂ ਅਜੇ ਨਹੀਂ ਪਤਾ ਲੱਗ ਸਕਿਆ
ਕੁਛ ਨਹੀਂ ਪਤਾ। ਤੇ ਮੁੰਡਾ ਜ਼ਖਮੀ ਫਿਰ ਕਿੰਨਾ ਕੁ ਜ਼ਖਮੀ ਹੋਇਆ ਜੀ?
ਤੇ ਲੱਤ ਤੇ ਸੱਟ ਲੱਗੀ, ਉਦਾਂ ਹਸਪਤਾਲ
ਉਹ ਸਾਰੇ ਇਹ ਡਰਾਟ ਮਾਰੇ ਨੇ।
ਆ ਗਈ ਹੈ ਹਸਪੀਟਲ ਗਿਆ, ਕਿੱਥੇ ਮੁੰਡਾ ਹੁਣ?
ਹਸਪਤਾਲ ਪਹੁੰਚਾਤਾ ਜੀ।
ਹਸਪੀਟਲ ਜਾ।
ਹਾਂਜੀ।